ਨਿੱਕੀ ਹੁੰਦੀ ਮੈਂ ਤਿਤਲੀਆਂ ਦੇ ਮਗਰ ਬਹੁਤ ਭੱਜਦੀ ਸੀ, ਉਹਨਾਂ ਨੂੰ ਫੜਨਾ ਲੋਚਦੀ ਸੀ। ਮੇਰੇ ਅੰਦਰਲੀ ਸੋਝੀ ਮੈਨੂੰ ਰੋਕ ਦਿੰਦੀ। ਸੋਝੀ ਕਹਿੰਦੀ, ਨਾ ਮੇਰੀ ਅੜੀਏ, ਇਹ ਮਰ ਜਾਣਗੀਆਂ। ਪਰ ਮਨ ਕੁਝ ਹੋਰ ਕਹਿੰਦਾ, ਉਹ ਫੜ ਲਾ, ਲੈ ਲਾ ਨਜ਼ਾਰੇ, ਹਰ ਸ਼ੈ ਨੇ ਮਰਨਾ ਹੀ ਹੈ ਇੱਕ ਦਿਨ। ਮੈਂ ਆਪਣੇ ਮਨ ਨੂੰ ਧੱਕੇ ਨਾਲ ਰੋਕ ਲੈਂਦੀ ਤੇ ਹੋਰ ਪਾਸੇ ਮੋੜ ਲੈਂਦੀ। ਹੁਣ ਵੱਡੀ ਹੋ ਗਈ ਮੈਂ, ਹਰ ਚੀਜ਼ ਨੂੰ, ਹਰ ਵਸਤ ਨੂੰ, ਹਰ ਜੀਵ ਨੂੰ ਆਸਾਨੀ ਨਾਲ ਖਤਮ ਕਰ ਦਿੰਦੀ ਹਾਂ ਮੈਂ। ਮੇਰੀ ਸੋਝੀ ਵੀ ਹੁਣ ਮੇਰੇ ਮਨ ਨਾਲ ਰਲ ਗਈ। ਮਨ ਪੂਰਾ ਤਾਕਤਵਰ ਹੋ ਗਿਆ, ਆਪਣੀ ਮਰਜ਼ੀ ਕਰਦਾ। ਫਰੇਜ਼ਰ ਦਰਿਆ ਦਾ ਕੰਢਾ ਸੀ ਉਹ, ਪਹਾੜਾਂ ਦੀ ਗੋਦ, ਖਿੜੀ ਹੋਈ ਦੁਪਹਿਰ ਤੇ ਗਰਮੀ ਦਾ ਮਹੀਨਾ। ਮਿੰਨੀ ਮਿੰਨੀ ਪੱਛਮ ਵੱਲੋਂ ਪੌਣ ਵਗਦੀ ਸੀ। ਮੇਰੇ ਪੈਰ ਪਾਣੀ 'ਚ ਸਨ, ਮੇਰਾ ਮਨ ਚੁੱਪ। ਮੇਰੀ ਨਿਗਾਹ ਸਾਹਮਣੇ ਹਾਈਡਰੇਜ਼ੀਆ ਦੇ ਬੂਟੇ ਵੱਲ ਚਲੀ ਗਈ। ਮੇਰੀ ਸੋਝੀ ਕਹਿਣ ਲੱਗੀ ਕਿ ਮਨੁੱਖ ਦਾ ਮਨ ਇਸ ਪੌਦੇ ਜਿਹਾ ਹੀ ਹੈ ਜੋ ਸਮੇਂ-ਸਮੇਂ ਤੇ ਰੰਗ ਬਦਲਦਾ ਹੈ। ਇਹ ਪੌਦਾ ਵੀ ਤਾਂ ਮਿੱਟੀ ਦੀ ਖਾਰੀ ਤੇ ਤੇਜ਼ਾਬੀ ਤਾਸੀਰ ਮੁਤਾਬਕ ਆਪਣੇ ਫੁੱਲਾਂ ਦਾ ਰੰਗ ਬਦਲਦਾ ਰਹਿੰਦਾ ਹੈ। ਹੁਣ ਇਹ ਲਾਲ ਫੁੱਲਾਂ ਨਾਲ ਇੰਜ ਲੱਦਿਆ ਖੜਿਆ ਜਿਵੇਂ ਮੁਕਲਾਵੇ ਜਾਣ ਵਾਲੀ ਮੁਟਿਆਰ ਤਿਆਰ ਖੜੀ ਹੋਵੇ। ਹੋ ਸਕਦਾ ਆਥਣ ਤੱਕ ਜਾਂ ਕੱਲ੍ਹ ਤੱਕ ਫੁੱਲਾਂ ਦਾ ਰੰਗ ਪਿਆਜੀ ਹੋ ਜੇ ਜਾਂ ਨੀਲਾ ਹੋ ਜੇ। ਅੱਜ ਮਨ ਵਿੱਚ ਕੋਈ ਉਦਾਸੀ ਦਾ ਰੰਗ ਸੀ। ਉਸੇ ਮਨ ਵਿੱਚ ਜੋ ਆਪਣੇ ਆਪ ਨੂੰ ਤਾਕਤਵਰ ਸਮਝਦਾ ਸੀ, ਉਦਾਸੀ ਦੇ ਰੰਗ 'ਚ ਰਾਤ ਦੇ ਕੁਦਰਤੀ ਰੰਗ ਵਾਲੀਆਂ ਗੱਲਾਂ ਘੁਲ ਰਹੀਆਂ ਸਨ। ਰਾਤ ਰਾਤ ਜੋ ਵਾਪਰਿਆ ਸੀ, ਇਹ ਕੋਈ ਪਹਿਲੀ ਵਾਰ ਥੋੜ੍ਹੀ ਵਾਪਰਿਆ ਸੀ। ਪਹਿਲਾਂ ਵੀ ਬਹੁਤ ਵਾਰ ਇਹ ਕਰ ਚੁੱਕੀ ਹਾਂ ਮੈਂ। ਉਹ ਇੱਕ ਕੁੜੀ ਸੀ ਜਿਹਦੇ ਨਾਲ ਮੈਂ ਸੋ ਜਾਂਦੀ ਸੀ। ਉਹਦੇ ਸਾਰੇ ਅੰਗ ਮੇਰੇ ਵਰਗੇ ਹੀ ਤਾਂ ਸੀ, ਪਰ ਫਿਰ ਵੀ ਉਹ ਮੇਰੇ ਸਰੀਰ ਨੂੰ ਮੁੰਡਿਆਂ ਵਾਂਗ ਵਰਤਦੀ। ਮੈਂ ਇਸ ਤਰ੍ਹਾਂ ਕਿਉਂ ਹੋ ਗਈ ਸੀ? ਕਿਉਂ ਉਸ ਕੁੜੀ ਨਾਲ ਐਵੇਂ ਕਰਦੀ ਸੀ ਮੈਂ? ਮੇਰੀ ਮੰਮੀ ਨੇ ਮੇਰੇ ਨਾਨਕਿਆਂ ਨੂੰ ਕੈਨੇਡਾ ਬੁਲਾਉਣ ਵਾਸਤੇ ਸਪਾਂਸਰ ਕੀਤਾ ਹੋਇਆ ਸੀ। ਮੇਰੀ ਨਾਨੀ ਦੇ ਨਾਲ ਮੇਰੀ ਮਾਸੀ ਤੇ ਮਾਮਾ ਵੀ ਆਉਣੇ ਸੀ। ਮੇਰਾ ਨਾਨਾ ਮੇਰੀ ਮੰਮੀ ਦੇ ਵਿਆਹ ਤੋਂ ਪਹਿਲਾਂ ਦਾ ਮੁੱਕਿਆ ਹੋਇਆ ਸੀ। ਮੇਰੇ ਮਾਮਾ ਤੇ ਮਾਸੀ ਹਲੇ ਪੜ੍ਹਦੇ ਹੀ ਸੀ ਤੇ ਉਹ ਮੇਰੀ ਨਾਨੀ ਨਾਲ ਕੈਨੇਡਾ ਆ ਸਕਦੇ ਸਨ। ਮੈਨੂੰ ਮੇਰੀ ਮੰਮੀ ਨੇ ਇੱਕ ਦਿਨ ਸਵਖਤੇ ਜਗਾ ਲਿਆ ਤੇ ਸੋਹਣੇ ਸੋਹਣੇ ਕੱਪੜੇ ਵੀ ਪਵਾਤੇ। ਮੈਂ ਪੁੱਛਿਆ, ਮੰਮੀ ਕਿੱਥੇ ਚੱਲੇ ਆਪਾਂ? ਉਹ ਦੱਸਣ ਲੱਗੀ, ਅੱਜ ਤੇਰੀ ਨਾਨੀ, ਮਾਸੀ ਤੇ ਮਾਮਾ ਆ ਰਹੇ ਨੇ, ਆਪਾਂ ਏਅਰਪੋਰਟ ਚੱਲੇ ਆ ਉਹਨਾਂ ਨੂੰ ਲੈਣ। ਮੇਰੇ ਡੈਡੀ ਨੇ ਕਿਸੇ ਦੀ ਵੱਡੀ ਵੈਨ ਮੰਗੀ ਤੇ ਅਸੀਂ ਚਲੇ ਗਏ। ਹਵਾਈ ਅੱਡੇ ਤੇ ਮਾਂ ਨੇ ਮੇਰੇ ਨਾਨਕਿਆਂ ਦੇ ਸਵਾਗਤ ਲਈ ਢੋਲ ਵਾਲੇ ਦਾ ਪ੍ਰਬੰਧ ਵੀ ਕੀਤਾ ਹੋਇਆ ਸੀ। ਅਸੀਂ ਫੁੱਲਾਂ ਦੇ ਗੁਲਦਸਤੇ ਲੈ ਕੇ ਗਏ ਸੀ। ਮੇਰੇ ਨਾਨਕੇ ਕੈਨੇਡਾ ਉਤਰੇ। ਮੇਰੀ ਮੰਮੀ ਨੂੰ ਗੋਡੇ-ਗੋਡੇ ਚਾਅ ਚੜ੍ਹ ਗਿਆ। ਸਾਡਾ ਘਰ ਭਰਿਆ ਭਰਾਇਆ ਹੋਇਆ ਜਾਪਣ ਲੱਗ ਪਿਆ।
ਕਈ ਦਿਨ ਤੱਕ ਮਿਲਣ ਵਾਲੇ ਆਉਂਦੇ ਰਹੇ। ਅਸੀਂ ਵੀ ਬਹੁਤ ਸਾਰੇ ਘਰਾਂ 'ਚ ਜਾਂਦੇ ਰਹੇ। ਹੌਲੀ-ਹੌਲੀ ਮੇਰੇ ਨਾਨਕਿਆਂ ਦੀ ਗੱਡੀ ਕੰਮਾਂ ਵੱਲ ਰੁੜ ਪਈ। ਮੇਰੇ ਜਨਮ ਤੋਂ ਪੰਜ ਸਾਲਾਂ ਮਗਰੋਂ ਮੇਰੀ ਛੋਟੀ ਭੈਣ ਵੀ ਆ ਗਈ ਤੇ ਮੇਰੀ ਨਾਨੀ ਕਈ ਦਿਨ ਰੋਂਦੀ ਰਹੀ, ਛੋਟੀ ਨੂੰ ਪਰਾਂ ਸੁੱਟਦੀ ਰਹੀ। ਪਰ ਮੇਰੇ ਡੈਡੀ ਨੇ ਚੁੰਗਣੀ ਨਾਲ ਦੁੱਧ ਪਿਲਾ ਪਿਲਾ ਕੇ ਛੋਟੀ ਨੂੰ ਪਾਲ ਲਿਆ ਸੀ। ਮੈਂ ਵੀ ਆਪਣੇ ਡੈਡੀ ਨਾਲ ਛੋਟੀ ਨੂੰ ਪਾਲਣ 'ਚ ਮਦਦ ਕੀਤੀ। ਜਿਵੇਂ ਜਿਵੇਂ ਛੋਟੀ ਵੱਡੀ ਹੁੰਦੀ ਗਈ ਤਾਂ ਮੇਰੀ ਨਾਨੀ ਮੇਰੇ ਡੈਡੀ ਦੇ ਵਿਰੋਧ ਹੁੰਦੀ ਗਈ। ਉਹ ਨਿੱਕੀ ਨਿੱਕੀ ਗੱਲ ਤੇ ਮੇਰੀ ਮੰਮੀ ਡੈਡੀ ਨੂੰ ਆਪਸ 'ਚ ਲੜਾ ਦਿੰਦੀ। ਮੇਰਾ ਡੈਡੀ ਸਿੱਧਾ ਤੇ ਸਾਫ਼ ਸੁਥਰਾ ਬੰਦਾ ਸੀ। ਉਹ ਪੰਜਾਬੀ ਪੜ੍ਹ ਲਿਖ ਲੈਂਦਾ ਤੇ ਥੋੜ੍ਹੀ ਥੋੜ੍ਹੀ ਅੰਗਰੇਜ਼ੀ ਵੀ ਜਾਣਦਾ ਸੀ। ਉਹ ਪੰਜਾਬ 'ਚੋਂ ਖੇਤੀ ਕਰਦਾ ਆਇਆ ਸੀ ਤੇ ਕੈਨੇਡਾ ਵੀ ਆ ਕੇ ਖੇਤੀ ਤੇ ਨਰਸਰੀਆਂ 'ਚ ਜੌਬ ਕਰਦਾ ਰਿਹਾ। ਉਹ ਸਾਨੂੰ ਦੋਹਾਂ ਭੈਣਾਂ ਨੂੰ ਭਾਂਤ-ਭਾਂਤ ਦੀਆਂ ਗੱਲਾਂ ਸੁਣਾਉਂਦਾ। ਉਹ ਦੱਸਦਾ ਹੁੰਦਾ ਕਿ ਅੱਜ ਮੈਂ ਕੀ ਕੀਤਾ, ਅੱਜ ਮੈਨੂੰ ਕੌਣ ਮਿਲਿਆ, ਅੱਜ ਕੌਣ ਕੀ ਕਹਿੰਦਾ ਸੀ, ਅੱਜ ਦੀਆਂ ਖਬਰਾਂ ਕੀ ਨੇ। ਬਹੁਤ ਵਾਰ ਉਹ ਸਾਡੇ ਪਿੰਡ ਦੀਆਂ ਗੱਲਾਂ ਛੇੜ ਲੈਂਦਾ ਤੇ ਸੁਣਾਉਂਦਾ ਰਹਿੰਦਾ। ਅਸੀਂ ਪਿੰਡ ਕਦੇ ਗਏ ਨਹੀਂ ਸੀ, ਪਰ ਡੈਡੀ ਨੇ ਗੱਲਾਂ-ਗੱਲਾਂ 'ਚ ਸਾਨੂੰ ਪਿੰਡ ਦੇ ਅੱਧਿਓਂ ਵੱਧ ਲੋਕਾਂ ਨਾਲ ਮਿਲਾ ਦਿੱਤਾ ਸੀ। ਜਦ ਡੈਡੀ ਸਾਡੇ ਨਾਲ ਗੱਲਾਂ ਕਰਦਾ ਹੁੰਦਾ ਤਾਂ ਉਸ ਵਕਤ ਮੇਰੀ ਨਾਨੀ ਅੰਦਰੇ ਅੰਦਰ ਪਤਾ ਨਹੀਂ ਕਿਉਂ ਕੁੜ੍ਹਦੀ ਰਹਿੰਦੀ ਸੀ। ਕਈ ਵਾਰ ਆਵਾਜ਼ ਵੀ ਕੱਢਦੀ, ਹੂੰ। ਮੇਰੇ ਡੈਡੀ ਦੇ ਕੰਮ ਤੇ ਜਾਣ ਪਿੱਛੋਂ ਮੇਰੀ ਮਾਸੀ ਤੇ ਨਾਨੀ ਉਹਦੇ ਵਿਰੋਧ ਬਹੁਤ ਆਵਾ ਤਵਾ ਬੋਲਦੀਆਂ। ਕਈ ਵਾਰ ਤਾਂ ਸਾਨੂੰ ਦੋਹਾਂ ਭੈਣਾਂ ਨੂੰ ਵੀ ਕਹਿ ਦਿੰਦੀਆਂ, ਤੁਹਾਡਾ ਡੈਡੀ ਗੰਦਾ। ਜਦੋਂ ਛੋਟੀ ਜਦ ਤੋਤਲੇ ਜਿਹੇ ਸ਼ਬਦ ਬੋਲਣ ਲੱਗ ਪਈ ਤਾਂ ਉਹ ਕਈ ਗੱਲਾਂ ਡੈਡੀ ਨੂੰ ਦੱਸ ਵੀ ਦਿੰਦੀ। ਫਿਰ ਘਰ ਵਿੱਚ ਕਲੇਸ਼ ਵੱਧ ਜਾਂਦਾ। ਇੱਕ ਦਿਨ ਡੈਡੀ ਕਹਿੰਦਾ, ਮੈਂ ਤੁਹਾਡੀ ਧੀ ਨੂੰ ਧੱਕੇ ਨਾਲ ਨਹੀਂ ਇੱਥੇ ਲੈ ਕੇ ਆਇਆ। ਤੁਸੀਂ ਮੇਰੀਆਂ ਮਿੰਨਤਾਂ ਕੀਤੀਆਂ ਸੀ। ਤੁਸੀਂ ਕਹਿੰਦੇ ਸੀ ਕਿ ਸਾਡਾ ਪਾਰ ਉਤਾਰਾ ਹੋ ਜੂ, ਸਾਡੇ ਛੋਟੇ ਨਿਆਣੇ ਇਹਦੇ ਮਗਰ ਕੈਨੇਡਾ ਪਹੁੰਚ ਜਾਣਗੇ। ਹੌਲੀ-ਹੌਲੀ ਮੇਰੀ ਮੰਮੀ ਮੇਰੀ ਨਾਨੀ ਦੇ ਮਗਰ ਲੱਗ ਗਈ ਤੇ ਮੇਰੇ ਡੈਡੀ ਤੋਂ ਦੂਰ ਹੁੰਦੀ ਚਲੀ ਗਈ। ਫਿਰ ਅੱਡੋ ਅੱਡ ਸੌਣ ਵੀ ਲੱਗ ਪਏ। ਘਰ ਦਾ ਹਰ ਕੰਮ ਮੇਰੀ ਨਾਨੀ ਆਪਣੇ ਮੁਤਾਬਕ ਕਰਨ ਲੱਗ ਪਈ ਸੀ। ਇੰਜ ਕਹਿ ਲਓ ਕਿ ਘਰ ਦੀ ਗੱਡੀ ਦਾ ਸਟੀਅਰਿੰਗ ਹੁਣ ਉਹਨੇ ਆਪਣੇ ਹੱਥਾਂ 'ਚ ਫੜ ਲਿਆ ਸੀ। ਜੋ ਕੁਝ ਮੇਰਾ ਡੈਡੀ ਕਰਦਾ ਉਸ ਨੂੰ ਮੇਰੀ ਨਾਨੀ ਨਕਾਰ ਦਿੰਦੀ। ਕਈ ਵਾਰ ਤਾਂ ਉਹਦੀਆਂ ਲਿਆਂਦੀਆਂ ਹੋਈਆਂ ਚੀਜ਼ਾਂ ਵਸਤਾਂ ਵੀ ਕੂੜੇ 'ਚ ਸੁੱਟ ਦਿੰਦੀ। ਮੈਨੂੰ ਸਮਝ ਨਹੀਂ ਸੀ ਲੱਗਦੀ ਕਿ ਸਾਡੇ ਘਰ 'ਚ ਚੱਲ ਕੀ ਰਿਹਾ। ਮੇਰੀ ਮੰਮੀ ਰਾਤਾਂ ਨੂੰ ਕਿਉਂ ਰੋਂਦੀ ਰਹਿੰਦੀ ਆ, ਡੈਡੀ ਨਾਲ ਕਿਉਂ ਨਹੀਂ ਬੋਲਦੀ, ਨਾਨੀ ਦਾ ਹੁਕਮ ਘਰ 'ਚ ਕਿਉਂ ਚੱਲਦਾ। ਮੇਰਾ ਡੈਡੀ ਇੱਕ ਦਿਨ ਸ਼ਰਾਬ ਪੀ ਕੇ ਘਰੇ ਆਇਆ। ਨਾਨੀ ਨੇ ਉਹਨੂੰ ਬਹੁਤ ਗਾਲਾਂ ਕੱਢੀਆਂ ਤੇ ਕਹਿਣ ਲੱਗੀ, ਮੇਰੀ ਧੀ ਦੇ ਘਰੋਂ ਬਾਹਰ ਹੋ ਜਾ ਚੌਰਿਆ। ਉਸ ਰਾਤ ਮੇਰਾ ਡੈਡੀ ਗਰਾਜ 'ਚ ਸੁੱਤਾ ਸੀ। ਉਸ ਤੋਂ ਬਾਅਦ ਡੈਡੀ ਰਾਤ ਨੂੰ ਲੇਟ ਘਰੇ ਆਉਣ ਲੱਗ ਪਿਆ। ਅਸੀਂ ਦੋਹੇਂ ਭੈਣਾਂ ਸੋ ਜਾਂਦੀਆਂ। ਸਵੇਰ ਨੂੰ ਕਦੇ-ਕਦੇ ਸਾਨੂੰ ਡੈਡੀ ਜਗਾਉਂਦਾ। ਉਂਝ ਛੁੱਟੀ ਵਾਲੇ ਦਿਨ ਸਾਨੂੰ ਨਾਲ ਹੀ ਰੱਖਦਾ ਹੁੰਦਾ ਸੀ। ਇੱਕ ਵਾਰ ਇਸ ਤਰ੍ਹਾਂ ਹੋਇਆ ਕਿ ਕਈ ਦਿਨਾਂ ਤੱਕ ਅਸੀਂ ਡੈਡੀ ਨੂੰ ਮਿਲਿਆ ਹੀ ਨਾ।
ਪਤਾ ਨਹੀਂ ਉਹ ਰਾਤ ਨੂੰ ਕਦੋਂ ਆਉਂਦਾ ਤੇ ਸਵੇਰੇ ਕਦੋਂ ਚਲਿਆ ਜਾਂਦਾ। ਮੈਂ ਆਪਣੀ ਮੰਮੀ ਨੂੰ ਡੈਡੀ ਬਾਰੇ ਪੁੱਛਦੀ ਤਾਂ ਉਹਨੇ ਮੈਨੂੰ ਕੁੱਟਿਆ। ਰੋਂਦੀ ਰੋਂਦੀ ਮੈਂ ਸੋਚਦੀ ਕਿ ਇਹ ਕੀ ਹੋ ਗਿਆ। ਉਦੋਂ ਮੈਂ ਸੱਤਵੀਂ 'ਚ ਪੜ੍ਹਦੀ ਸੀ। ਸਕੂਲ ਵਿੱਚ ਸਾਡੇ ਗੁਆਂਢਣ ਨੇ ਮੈਨੂੰ ਦੱਸਿਆ ਕਿ ਤੇਰਾ ਡੈਡੀ ਪੁਲਿਸ ਨੇ ਫੜ ਲਿਆ। ਇਹ ਸਭ ਕੁਝ ਸਾਡੇ ਸੁੱਤੀਆਂ ਪਈਆਂ ਤੋਂ ਵਾਪਰਿਆ ਸੀ। ਪਤਾ ਲੱਗਿਆ ਕਿ ਰੋਜ਼ ਵਾਂਗ ਮੇਰਾ ਡੈਡੀ ਘਰ ਵੜਿਆ ਤੇ ਪਹਿਲਾਂ ਬਣਾਈ ਹੋਈ ਸਕੀਮ ਮੁਤਾਬਕ ਮੇਰੀ ਮਾਸੀ ਨੇ ਮੇਰੇ ਡੈਡੀ ਨੂੰ ਬਾਹਾਂ 'ਚ ਘੁੱਟ ਲਿਆ। ਉਹ ਛੁਡਾਉਣ ਲੱਗਾ ਤਾਂ ਤਿੰਨਾਂ ਔਰਤਾਂ ਨੇ ਫੜ ਲਿਆ। ਉਹ ਸ਼ਰਾਬੀ ਸੀ ਤੇ ਡਿੱਗ ਪਿਆ। ਮੇਰੀ ਮਾਸੀ ਨੇ ਪੁਲਿਸ ਬੁਲਾ ਕੇ ਮੇਰੇ ਡੈਡੀ ਤੇ ਝੂਠਾ ਕੇਸ ਕਰਾਤਾ। ਮੈਂ ਘਰ ਦੇ ਹਾਲਾਤ ਬਾਰੇ ਹਰ ਵਕਤ ਸੋਚਦੀ ਰਹਿੰਦੀ। ਮੇਰੀ ਨਾਨੀ ਨੇ ਐਵੇਂ ਕਿਉਂ ਕੀਤਾ? ਮੇਰੀ ਮਾਸੀ ਨੂੰ ਕੀ ਮਿਲਿਆ ਇਹ ਕਰਕੇ? ਮੇਰੀ ਮਾਂ ਨੂੰ ਕੀ ਫਾਇਦਾ ਹੋਇਆ ਜਾਂ ਨੁਕਸਾਨ? ਸਾਡਾ ਘਰ ਹੱਸਦਾ ਵਸਦਾ ਘਰ ਉੱਜੜ ਗਿਆ ਸੀ ਸਾਡਾ। ਦੋਹਾਂ ਭੈਣਾਂ ਦਾ ਬਚਪਨ ਮਿੱਧਿਆ ਗਿਆ ਸੀ। ਮੈਂ ਸੋਚਣਾ ਕਿ ਛੋਟੀ ਤਾਂ ਹਲੇ ਕਈ ਗੱਲਾਂ ਵੱਲੋਂ ਅਣਜਾਣ ਆ। ਮੈਨੂੰ ਇੰਜ ਲੱਗਣਾ ਜਿਵੇਂ ਸਾਡੀ ਧੁੱਪ ਵਾਲੀ ਛਤਰੀ 'ਚ ਮੋਰੇ ਹੋ ਗਏ ਹੋਣ, ਸੁਰੱਖਿਆ ਵਾਲਾ ਕੰਬਲ ਪਾਟ ਗਿਆ ਹੋਵੇ ਤੇ ਪਿਆਰ ਦੇ ਨਿੱਘ ਤੇ ਬਰਫ਼ ਪੈ ਗਈ ਹੋਵੇ। ਛੋਟੀ ਪਹਿਲਾਂ ਬਹੁਤ ਚੰਚਲ ਹੁੰਦੀ ਸੀ, ਬਹੁਤ ਬੇਪਰਵਾਹ, ਪਰ ਹੌਲੀ-ਹੌਲੀ ਬਹੁਤ ਹੀ ਸੰਵੇਦਨਸ਼ੀਲ ਕੁੜੀ ਬਣ ਗਈ ਸੀ ਉਹ। ਮੇਰਾ ਸੁਭਾਅ ਬਹੁਤ ਸੰਗਾਊ ਹੋ ਗਿਆ। ਮੈਂ ਡਰਾਕਲ ਬਣ ਗਈ। ਸਕੂਲ ਵਿੱਚ ਮੈਂ ਬਹੁਤ ਗੱਲਾਂ 'ਚ ਪਿੱਛੇ ਰਹਿਣ ਲੱਗ ਪਈ। ਬਹੁਤ ਵਾਰ ਕਲਾਸ ਦੇ ਮੁੰਡੇ ਕੁੜੀਆਂ ਮੇਰਾ ਮਖੌਲ ਉਡਾਉਂਦੇ, ਕਿਉਂਕਿ ਮੈਂ ਬਹੁਤ ਹੀ ਮਾਮੂਲੀ ਸਵਾਲਾਂ ਦੇ ਜਵਾਬ ਵੀ ਗਲਤ ਦੇ ਦਿੰਦੀ ਸੀ। ਮੇਰਾ ਮਨ ਹਰ ਵਕਤ ਡੈਡੀ ਦੇ ਖਿਆਲਾਂ 'ਚ ਘੁੰਮਦਾ ਰਹਿੰਦਾ ਸੀ। ਭੈੜੇ ਭੈੜੇ ਸੁਪਨੇ ਆਉਣੇ, ਗੱਲ-ਗੱਲ ਤੇ ਰੋਣਾ ਤੇ ਲੜਨਾ ਝਗੜਨਾ ਮੇਰੀ ਆਦਤ ਬਣ ਗਈ। ਮੈਂ ਆਪਣੇ ਨਿੱਕੇ ਨਿੱਕੇ ਫੈਸਲੇ ਲੈਣੋਂ ਅਸਮਰੱਥ ਹੋਣ ਲੱਗ ਪਈ ਸੀ। ਮੈਂ ਆਲੇ ਦੁਆਲੇ 'ਚੋਂ ਖੁਸ਼ੀ ਭਾਲਣ ਲੱਗ ਪਈ। ਇੰਟਰਨੈਟ ਨਾਲ ਦੋਸਤੀ ਕਰ ਲਈ ਸੀ ਮੈਂ। ਅਣਜਾਣ ਲੋਕਾਂ ਨਾਲ ਗੱਲਾਂ ਕਰਕੇ ਮਨ ਸਕੂਨ ਲੱਭਣ ਲੱਗਿਆ ਸੀ। ਸਭ ਕਾਸੇ ਤੋਂ ਮਗਰੋਂ ਆਪਣੇ ਆਪ ਨਾਲ ਘਿਰਣਾ ਹੋਣ ਲੱਗੀ ਸੀ ਮੈਨੂੰ। ਰੋਣਾ ਆਉਂਦਾ। ਇੱਕ ਦੋ ਵਾਰ ਤਾਂ ਆਪਣੇ ਆਪ ਨੂੰ ਖਤਮ ਕਰਨ ਦੀ ਵੀ ਸੋਚੀ। ਮੇਰੀ ਕੋਈ ਸੁਣਨ ਵਾਲਾ ਹੀ ਨਹੀਂ, ਨਾ ਹੀ ਕਿਸੇ ਨੂੰ ਮੈਂ ਦੱਸ ਸਕਦੀ ਹਾਂ ਕਿ ਮੇਰੇ ਅੰਦਰ ਕੀ ਚੱਲ ਰਿਹਾ। ਮੇਰਾ ਦਿਲ ਹਰ ਪਲ ਟੁੱਟਦਾ। ਮੇਰੇ ਅੰਦਰ ਕੁਝ ਮੱਚ ਰਿਹਾ ਸੀ। ਮੈਨੂੰ ਘਾਟ ਸੀ ਕਿਸੇ ਚੀਜ਼ ਦੀ। ਅਠਾਰਾਂ ਵਰਿਆਂ ਦੀ ਹੋ ਗਈ ਸੀ ਮੈਂ ਹੁਣ। ਮੇਰੀ ਨਾਨੀ ਮੇਰਾ ਵਿਆਹ ਆਪਣੀ ਮਰਜ਼ੀ ਦੇ ਮੁੰਡੇ ਨਾਲ ਭਾਰਤ 'ਚ ਕਰਨਾ ਚਾਹੁੰਦੀ ਸੀ। ਮੈਂ ਇਸ ਤਰ੍ਹਾਂ ਨਹੀਂ ਸੀ ਚਾਹੁੰਦੀ। ਮੈਂ ਘਰੋਂ ਭੱਜ ਗਈ। ਇੱਕ ਸਹੇਲੀ ਨਾਲ ਰਹਿਣ ਲੱਗ ਪਈ। ਉਹ ਵੀ ਮਾਪਿਆਂ ਦੀ ਲੜਾਈ ਦਾ ਸੇਕ ਹੰਢਾ ਚੁੱਕੀ ਸੀ। ਇਹ ਤੋਂ ਵੀ ਅੱਗੇ ਉਹਦੇ ਮਤਰੇਏ ਬਾਪ ਨੇ ਉਹਦੇ ਨਾਲ ਜ਼ਬਰਦਸਤੀ ਵੀ ਕੀਤੀ ਸੀ। ਮੇਰੀ ਸਹੇਲੀ ਨੂੰ ਮੇਰੇ ਨਾਲ ਬਹੁਤ ਹਮਦਰਦੀ ਸੀ। ਮੇਰੇ ਮੰਮੀ ਡੈਡੀ ਦੇ ਪਿਛੋਕੜ ਦਾ ਮੈਨੂੰ ਹੁਣ ਪਤਾ ਲੱਗਿਆ। ਮੈਂ ਹੁਣ ਸਮਝਣ ਜੋਗੀ ਹੋਈ ਹਾਂ। ਮੇਰਾ ਡੈਡੀ ਪੰਜਾਬ ਤੋਂ ਬਹੁਤ ਔਖ ਝੱਲ ਕੇ ਕੈਨੇਡਾ ਪਹੁੰਚਿਆ ਸੀ। ਇੱਥੇ ਆ ਕੇ ਉਹਨੇ ਬਹੁਤ ਮਿਹਨਤ ਕੀਤੀ, ਬਹੁਤ ਕੁਝ ਬਣਾਇਆ। ਕਈ ਵਰਿਆਂ ਪਿੱਛੋਂ ਵਿਆਹ ਕਰਾਉਣ ਪੰਜਾਬ ਗਿਆ। ਮੇਰੇ ਨਾਨਕਿਆਂ ਨੇ ਮਿੰਨਤਾਂ ਕਰ ਕਰਕੇ ਮੇਰੀ ਮੰਮੀ ਦਾ ਰਿਸ਼ਤਾ ਮੇਰੇ ਡੈਡੀ ਨੂੰ ਕੀਤਾ ਸੀ।
ਤੇ ਮੇਰਾ ਡੈਡੀ ਕਹਿੰਦਾ ਹੁੰਦਾ ਸੀ ਕਿ ਸਾਡਾ ਕੋਈ ਮੇਲ ਨਹੀਂ। ਪਰ ਮੇਰੀ ਨਾਨੀ ਨੇ ਤਰਲੇ ਕਰਦਿਆਂ ਕਿਹਾ, ਸਾਊ ਮੇਰੀ ਧੀ ਸਿਆਣੀ ਆ, ਇਹ ਸਾਡੇ ਘਰ ਦੇ ਹਾਲਾਤ ਸਮਝਦੀ ਆ, ਮੇਲ ਤਾਂ ਧੁਰੋਂ ਲਿਖੇ ਆਉਂਦੇ ਨੇ। ਮੇਰਾ ਡੈਡੀ ਜਿਸ ਦਿਨ ਮੇਰੀ ਮੰਮੀ ਨੂੰ ਪਹਿਲੀ ਵਾਰ ਮਿਲਿਆ ਤਾਂ ਉਹ ਦੇਖਣ ਨੂੰ ਬਾਹਰੋਂ ਪੂਰੀ ਤਰ੍ਹਾਂ ਕੁਦਰਤੀ ਤੇ ਸੁਭਾਵਿਕ ਵਿਹਾਰ ਕਰਦੀ ਰਹੀ। ਮੇਰੇ ਨਾਨਕਿਆਂ ਦੀਆਂ ਕਈ ਔਰਤਾਂ ਕੋਲੋਂ ਮੈਂ ਸੁਣਿਆ ਕਿ ਜਿਸ ਦਿਨ ਮੁੰਡੇ ਵਾਲੇ ਰੋਕ ਕਰਕੇ ਗਏ ਸੀ ਤਾਂ ਅਸੀਂ ਪੁੱਛਿਆ, ਰਿਸਮ ਤੇਰਾ ਹੋਣ ਵਾਲਾ ਪ੍ਰਾਹੁਣਾ ਕਿਹੋ ਜਿਹਾ ਕੁੜੇ? ਤਾਂ ਇਹਨੇ ਭਰੇ ਮਨ ਨਾਲ ਜਵਾਬ ਦਿੱਤਾ ਸੀ, ਠੀਕ ਹੀ ਆ। ਮੇਰੇ ਮੰਮੀ ਡੈਡੀ ਦਾ ਵਿਆਹ ਹੋ ਗਿਆ ਤੇ ਸਭ ਕੁਝ ਸੁੱਖੀ ਸਾਂਦੀ ਨੇਪਰੇ ਚੜ੍ਹ ਗਿਆ। ਮੇਰੀ ਮੰਮੀ ਕੈਨੇਡਾ ਆ ਗਈ, ਕੰਮਾਂ ਧੰਦਿਆਂ 'ਚ ਜੁੜ ਗਈ। ਕੁਝ ਸਮੇਂ ਮਗਰੋਂ ਮੈਂ ਆ ਗਈ। ਮੇਰਾ ਡੈਡੀ ਬਹੁਤ ਖੁਸ਼ ਹੋਇਆ। ਮੇਰੇ ਦਾਦਕੇ ਕੁਝ ਨਾ ਬੋਲੇ। ਮੇਰੀ ਨਾਨੀ ਮੇਰੇ ਜੰਮਣ ਤੇ ਬਹੁਤ ਦੁਖੀ ਹੋਈ। ਕਈ ਵਰਿਆਂ ਮਗਰੋਂ ਮੇਰੇ ਦਾਦਾ ਜੀ ਤੇ ਦਾਦੀ ਜੀ ਕੈਨੇਡਾ ਆਏ। ਉਸ ਵੇਲੇ ਦੀ ਮੈਨੂੰ ਥੋੜ੍ਹੀ ਥੋੜ੍ਹੀ ਸੁਰਤ ਆ। ਜਦੋਂ ਇੱਥੇ ਆਏ ਤਾਂ ਮੇਰੀ ਮੰਮੀ ਮੇਰੇ ਡੈਡੀ ਨਾਲ ਗੱਲ-ਗੱਲ ਤੇ ਲੜਨ ਲੱਗ ਪਈ ਤੇ ਰੁੱਸਣ ਲੱਗ ਪਈ। ਘਰ ਦੇ ਮਾਹੌਲ 'ਚ ਕੁੜੱਤਣ ਵੱਧ ਗਈ ਸੀ। ਛੇ ਮਹੀਨਿਆਂ 'ਚ ਮੇਰੇ ਦਾਦਾ ਦਾਦੀ ਸਮਝ ਗਏ। ਉਹ ਵਾਪਸ ਭਾਰਤ ਮੁੜ ਗਏ। ਇਹ ਗੱਲ ਮੇਰੀ ਦਾਦੀ ਨੇ ਕਈ ਦਿਨ ਪਹਿਲਾਂ ਮੈਨੂੰ ਫੋਨ ਤੇ ਦੱਸੀ ਸੀ। ਮੇਰੀ ਨਾਨੀ ਨੂੰ ਕੈਨੇਡਾ ਆ ਕੇ ਪਤਾ ਲੱਗਾ ਕਿ ਮੇਰੀ ਮੰਮੀ ਦੇ ਦੂਜਾ ਨਿਆਣਾ ਹੋਣ ਵਾਲਾ ਹੈ। ਮੇਰੀ ਨਾਨੀ ਕਹਿਣ ਲੱਗੀ, ਆਪਾਂ ਚੈੱਕ ਕਰਾਵਾਂਗੇ ਬਈ ਮੁੰਡਾ ਹੈ ਕਿ ਕੁੜੀ ਆ। ਬਾਰਡਰ ਤੋਂ ਪਾਰ ਜਾ ਕੇ ਚੈੱਕ ਕਰਾਇਆ। ਡਾਕਟਰ ਕਹਿਣ ਲੱਗਾ, ਹੁਣ ਕੁਝ ਨਹੀਂ ਹੋ ਸਕਦਾ, ਮਹੀਨੇ ਉੱਪਰ ਦੀ ਲੰਘ ਗਏ, ਹੁਣ ਨਹੀਂ ਸਫਾਈ ਹੋ ਸਕਦੀ, ਇਹ ਕਰਨਾ ਬਹੁਤ ਖਤਰਨਾਕ ਹੋ ਸਕਦਾ। ਮੇਰੀ ਨਾਨੀ ਨੂੰ ਅੰਤਾਂ ਦਾ ਦੁੱਖ ਹੋਇਆ। ਇਹ ਗੱਲਾਂ ਮੇਰੀ ਨਾਨੀ ਦੇ ਮੂੰਹੋਂ ਮੈਂ ਕਈ ਵਾਰੀ ਸੁਣੀਆਂ ਜਦੋਂ ਮੇਰੇ ਨਾਨਕਿਆਂ ਦੀ ਕਿਸੇ ਔਰਤ ਨਾਲ ਗੱਲਾਂ ਕਰਦੀ ਸੀ। ਕੀ ਮੁਕਾਬਲਾ ਮੇਰੀ ਧੀ ਦਾ ਤੇ ਉਸ ਬੁੱਝੜ ਜੱਟ ਦਾ? ਉਹ ਅਨਪੜ੍ਹ ਜਾਤੂ, ਮੇਰੀ ਧੀ ਗੰਨੇ ਦੀ ਪੋਰੀ। ਹੈਂ, ਅਸੀਂ ਤਾਂ ਕੁੜੀ ਨੂੰ ਖੂਹ 'ਚ ਧੱਕਾ ਦੇ ਬੈਠੇ। ਨਿੱਕੀ ਹੁੰਦੀ ਨੂੰ ਮੈਨੂੰ ਇਹ ਗੱਲਾਂ ਸਮਝ ਨਹੀਂ ਸੀ ਆਈਆਂ। ਹੁਣ ਪਤਾ ਚੱਲਦਾ ਕਿ ਮੇਰੀ ਨਾਨੀ ਮੇਰੇ ਮਾਂ ਦੇ ਮਗਰੋਂ ਮੇਰੇ ਬਾਪ ਨੂੰ ਲਾਹ ਕੇ ਕੋਈ ਸੋਨੇ ਵਰਗਾ ਗੱਭਰੂ ਪੰਜਾਬ ਤੋਂ ਲਿਆਉਣਾ ਚਾਹੁੰਦੀ ਸੀ। ਮੈਨੂੰ ਹੁਣ ਸਮਝ ਆਉਂਦਾ ਕਿ ਬੱਚਿਆਂ ਨੂੰ ਤਵੱਜੋ ਦੀ, ਧਿਆਨ ਦੀ, ਸਨੇਹ ਦੀ, ਲਾਡ ਦੀ, ਨਿੱਤ ਨਵੇਂ ਗਿਆਨ ਦੀ, ਸ਼ਾਂਤੀ ਦੀ ਤੇ ਮਾਪਿਆਂ ਦੀ ਇਕਸੁਰਤਾ ਦੀ ਬਹੁਤ ਲੋੜ ਹੁੰਦੀ ਹੈ। ਪਰ ਇਹਨਾਂ ਸਭ ਗੱਲਾਂ ਤੋਂ ਸਾਡਾ ਘਰ ਸੱਖਣਾ ਹੀ ਸੀ। ਸਾਨੂੰ ਦੋਹਾਂ ਭੈਣਾਂ ਨੂੰ ਇਹਨਾਂ ਸਭਨਾਂ ਗੱਲਾਂ ਦੀ ਘਾਟ ਰਹੀ। ਸਿਆਣੇ ਕਹਿੰਦੇ ਨੇ ਨਾ, ਵੱਖਰੀਆਂ ਕਦਰਾਂ ਕੀਮਤਾਂ, ਵੱਖਰੇ ਵੱਖਰੇ ਸੋਚਣ ਦੇ ਢੰਗਾਂ ਦਾ ਹੋਣਾ ਤਲਾਕ ਦਾ ਕਾਰਨ ਬਣਦੇ ਨੇ। ਇੱਕ ਦੂਜੇ ਦਾ ਮਾਨਸਿਕ ਤੇ ਸਰੀਰਕ ਸ਼ੋਸ਼ਣ ਕਰਨਾ, ਇਹ ਵੀ ਇੱਕ ਕਾਰਨ ਆ। ਨਸ਼ੇ ਵੀ ਤਲਾਕ ਕਰਾਉਂਦੇ ਨੇ। ਪਤੀ ਜਾਂ ਪਤਨੀ ਉਹਨਾਂ ਵਿੱਚੋਂ ਕਿਸੇ ਇੱਕ ਦਾ ਧੋਖੇਬਾਜ਼ ਹੋਣਾ। ਕਈ ਵਾਰ ਕੰਮਕਾਜ ਜਾਂ ਨੌਕਰੀਆਂ ਵੀ ਤਲਾਕ ਦਾ ਕਾਰਨ ਬਣਦੀਆਂ ਨੇ। ਮੇਰੇ ਮਨ ਵਿੱਚ ਆਉਂਦਾ ਕਿ ਮੇਰੇ ਮੰਮੀ ਡੈਡੀ ਦਾ ਤਾਂ ਅਜਿਹਾ ਕੋਈ ਰੌਲਾ ਹੀ ਨਹੀਂ, ਸਭ ਕੁਝ ਠੀਕ ਠਾਕ ਸੀ, ਬਸ ਮੇਰੀ ਨਾਨੀ ਨੂੰ ਜਵਾਈ ਪਸੰਦ ਨਹੀਂ ਸੀ। ਇਸੇ ਕਾਰਨ ਜਦ ਅਸੀਂ ਦੋਹੇ ਭੈਣਾਂ ਡੈਡੀ ਵਾਸਤੇ ਕੋਈ ਚੰਗੀ ਗੱਲ ਕਰਦੀਆਂ ਤਾਂ ਸਾਡੀ ਨਾਨੀ ਮੱਚ ਕੇ ਕੋਲਾ ਹੋ ਜਾਂਦੀ।
ਮੇਰੀ ਮਾਂ ਜੇ ਤਕੜੀ ਹੁੰਦੀ, ਜੇ ਹੌਸਲਾ ਕਰਦੀ ਤਾਂ ਬਚਾਅ ਹੋ ਸਕਦਾ ਸੀ, ਪਰ ਉਹ ਇੰਜ ਨਾ ਕਰ ਸਕੀ। ਘਰੋਂ ਕੱਢੇ ਜਾਣ ਮਗਰੋਂ ਡੈਡੀ ਨੇ ਲੁੱਕ ਕੇ ਸਾਨੂੰ ਦੋਹਾਂ ਭੈਣਾਂ ਨੂੰ ਮਿਲਣ ਦੀ ਕੋਸ਼ਿਸ਼ ਕਈ ਵਾਰ ਕੀਤੀ। ਉਹ ਸਾਨੂੰ ਸਕੂਲ ਤੋਂ ਆਉਂਦੀਆਂ ਜਾਂਦੀਆਂ ਨੂੰ ਦੂਰ ਖੜ੍ਹ ਕੇ ਦੇਖਦਾ ਰਹਿੰਦਾ। ਮੇਰਾ ਬਹੁਤ ਜੀਅ ਕਰਦਾ ਉਹਨਾਂ ਨੂੰ ਮਿਲਣ ਦਾ। ਛੋਟੀ ਇੱਕ ਵਾਰ ਭੱਜ ਕੇ ਡੈਡੀ ਦੇ ਕੋਲ ਚਲੀ ਗਈ ਸੀ। ਨਾਨੀ ਨੇ ਘਰ ਆ ਕੇ ਉਹਨੂੰ ਇੰਨਾ ਮਾਰਿਆ, ਮੈਂ ਬਹੁਤ ਡਰ ਗਈ ਸੀ। ਮੇਰਾ ਮਾਮਾ ਘਰ ਤੋਂ ਬਾਹਰ ਰਹਿਣ ਲੱਗ ਪਿਆ। ਉਹਦੇ ਚਾਲੇ ਪੁੱਠੇ ਸੀ। ਮਹਿੰਗੀਆਂ ਕਾਰਾਂ ਦਾ ਤੇ ਗੋਰੀਆਂ ਦਾ ਸ਼ੌਕੀਨ ਸੀ ਉਹ, ਨਸ਼ੇ ਵੀ ਕਰਦਾ। ਮੇਰੀ ਨਾਨੀ ਨੇ ਬਿਠਾ ਕੇ ਉਹਨੂੰ ਕਈ ਵਾਰ ਸਮਝਾਇਆ। ਮਾਸੀ ਵੀ ਰੰਗੀਨ ਸੁਭਾਅ ਦੀ ਮਾਲਕ ਬਣ ਗਈ। ਕਹਿਣ ਨੂੰ ਤਾਂ ਉਹ ਪੀ ਐਚ ਡੀ ਦੀ ਪੜ੍ਹਾਈ ਵਿਚਾਲੇ ਛੱਡ ਕੇ ਕੈਨੇਡਾ ਆਈ ਸੀ, ਪਰ ਉਹਦਾ ਮਾਨਸਿਕ ਪੱਧਰ ਅੱਠਵੀਂ ਵਾਲੇ ਵਿਦਿਆਰਥੀ ਜਿੰਨਾ ਕੁ ਸੀ ਬਸ। ਪੜ੍ਹਾਈ ਵਾਲਾ ਪਾਸਾ ਤਾਂ ਮਾਮੇ ਦਾ ਵੀ ਜ਼ੀਰੋ ਦੇ ਨੇੜੇ ਹੀ ਸੀ। ਮਾਮਾ ਕਿਸੇ ਪਾਸੇ ਹੋਰ ਤੁਰ ਪਿਆ, ਮਾਸੀ ਕਿਸੇ ਪਾਸੇ ਹੋਰ। ਮਾਸੀ ਲੁੱਕ ਕੇ ਵੋਦਕਾ ਦਾ ਪੈਗ ਵੀ ਲਾ ਲੈਂਦੀ। ਇਹ ਆਦਤ ਪਤਾ ਨਹੀਂ ਉਹਨੂੰ ਕਦੋਂ ਪੈ ਗਈ ਤੇ ਕਿਵੇਂ ਪੈ ਗਈ ਸੀ। ਭਾਂਤ ਭਾਂਤ ਦੇ ਕੱਪੜੇ ਖਰੀਦਣਾ, ਦੋ ਕੁ ਦਿਨ ਪਾਉਣਾ ਫਿਰ ਸੁੱਟ ਦੇਣਾ ਉਹਦਾ ਸ਼ੌਂਕ ਸੀ। ਬਿਊਟੀ ਪਾਰਲਰ ਤੇ ਜਾ ਕੇ ਖਰਚਾ ਕਰਨਾ ਉਹ ਆਪਣਾ ਮਾਣ ਸਮਝਦੀ। ਇਹ ਗੱਲਾਂ ਪਹਿਲਾਂ ਪਹਿਲਾਂ ਦੀਆਂ ਸੀ। ਉਸ ਤੋਂ ਮਗਰੋਂ ਰਾਤਾਂ ਨੂੰ ਘਰੋਂ ਬਾਹਰ ਹੀ ਰਹਿਣ ਲੱਗ ਪਈ। ਕੁਝ ਸਮੇਂ ਮਗਰੋਂ ਮੇਰਾ ਮਾਮਾ ਡਰੱਗਾਂ ਵਾਲੇ ਗੈਂਗ ਨਾਲ ਰਲ ਗਿਆ ਤੇ ਘਰ ਛੱਡ ਗਿਆ। ਫਿਰ ਪਤਾ ਲੱਗਿਆ ਕਿ ਉਹਨੂੰ ਕਿਸੇ ਨੇ ਮਾਰਤਾ, ਉਹਦੀ ਲਾਸ਼ ਨਹੀਂ ਲੱਭੀ। ਮੇਰੀ ਮਾਸੀ ਇੱਕ ਦਿਨ ਕੰਮ ਤੇ ਗਈ, ਘਰ ਆਈ ਨਾ। ਕਈ ਦੱਸਦੇ ਨੇ ਕਿ ਉਹ ਅਮਰੀਕਾ 'ਚ ਕਿਸੇ ਕਾਲੇ ਨਾਲ ਰਹਿੰਦੀ ਆ। ਮੈਨੂੰ ਛੋਟੀ ਦੱਸਦੀ ਹੁੰਦੀ ਹੈ ਕਿ ਨਾਨੀ ਹੁਣ ਨਿੱਤ ਬਿਮਾਰ ਰਹਿੰਦੀ ਆ। ਉਹਦੀ ਹਾਏ ਹਾਏ ਨੂੰ ਮੰਮੀ ਬਹੁਤ ਨਫ਼ਰਤ ਕਰਦੀ ਆ। ਹੁਣ ਤਾਂ ਮੰਮੀ ਉਸ ਨੂੰ ਕਈ ਵਾਰ ਗੰਦੀਆਂ ਗੰਦੀਆਂ ਗਾਲਾਂ ਵੀ ਕੱਢਦੀ ਆ। ਮੇਰਾ ਡੈਡੀ ਪਤਾ ਨਹੀਂ ਕਿੱਥੇ ਆ। ਮੇਰਾ ਉਹਨੂੰ ਮਿਲਣ ਨੂੰ ਬਹੁਤ ਚਿੱਤ ਕਰਦਾ ਹੈ। ਮੇਰਾ ਜੀਅ ਕਰਦਾ ਹੈ ਕਿ ਮੈਂ ਉਹਦੇ ਕੱਪੜਿਆਂ ਦੀ ਮਹਿਕ ਲਵਾਂ, ਉਹਦੇ ਸਖਤ ਤੇ ਖੁਰਦਰੇ ਹੱਥਾਂ 'ਚ ਖੇਡਦੀ ਹੋਵਾਂ। ਕਈ ਸਾਲ ਬਾਅਦ ਮੇਰੇ ਮਨ ਦੇ ਕੁਦਰਤੀ ਫੁੱਲਾਂ 'ਚ ਅਸਲੀ ਰੰਗ ਖਿੜਨ ਲੱਗ ਪਏ। ਮਨ ਸੋਝੀ ਦੇ ਆਖੇ ਲੱਗਣ ਲੱਗ ਪਿਆ। ਪਰ ਕਦੇ-ਕਦੇ ਮਨ ਦੇ ਕਿਸੇ ਖੁੰਝੇ 'ਚ ਉੱਗਿਆ ਕਾਲੀ ਰਾਤ ਦੇ ਰੰਗ ਵਰਗਾ ਫੁੱਲ ਚੀਕ ਪੈਂਦਾ ਕਿ ਜੇ ਕਿਤੇ ਇਸ ਕੁੜੀ ਦੀ ਜ਼ਿੰਦਗੀ ਵੀ ਇਹਦੀ ਜੰਮਣ ਵਾਲੀ ਵਾਂਗ। ਉਸੇ ਵੇਲੇ ਦੂਜੇ ਪਾਸਿਓਂ ਹਸੀਨ ਵਿਚਾਰਾਂ ਦੀ ਬੁੱਕਲ 'ਚ ਖੇਡਦੀ ਮੇਰੀ ਸੋਝੀ ਮਨ ਦੇ ਬਰਾਬਰ ਖੜੋ ਜਾਂਦੀ ਹੈ। ਦਿਨ ਦੇ ਚਾਨਣ ਵਰਗੇ ਫੁੱਲਾਂ ਹੇਠ ਕਾਲੇ ਫੁੱਲ ਨੂੰ ਦੱਬ ਲੈਂਦੀ ਹੈ। ਜੇ ਬਜ਼ੁਰਗਾਂ ਨੂੰ ਕੋਲ ਬੁਲਾਓ ਤਾਂ ਪੰਗਾ, ਜੇ ਨਾ ਬੁਲਾਓ ਤਾਂ ਪੰਗਾ। ਤੁਸੀਂ ਇਸ ਕਹਾਣੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਆਡੀਓ ਪੰਜਾਬੀ ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।